کداں پت؟ اجیت، کی کہنا توں؟ نہیں جانا سکول؟ کیوں نہیں جانا سکول؟ ست سری اکال جی ساریاں نوں، بہت بہت سواگت آ جی۔ جدوں اسیں اڑی کردے ہوندے سی سکول جان توں، ساڈے تاں پیندے ہوندے سی چھتر۔ تے ایدھر سردار ہونی اڑی کر لئی آ رہے آ۔ چلیے جی۔ ہیلو۔ نہیں گیا سر، بیلٹ ای نہیں لائی اج۔ او سر، بیلٹ ای نہیں لائی اج۔ ہیں اوئے اجیت، پٹکی لے جانی آ۔ اوہ ہن فیر اندر نوں جائی جانا۔ آ جاؤ، آ جاؤ، آ جاؤ، آ جاؤ، چلیے، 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 پھرتیاں دکھا دیو۔ چل یار، آ جا ہن، ایویں نخرے جیہے کری جانا۔ کی نہیں، کاہدے نہیں جانا؟ ہیں؟
مما نے پانی لینا۔ ماما نے پانی لینا۔
لینا ہجے، ہاں۔ چل، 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 اپر چڑھ توں، آ جا۔ اوہ میٹ تے گندا تاں آ، ددھ ڈلھ گیا سی پت جی۔
کیہدا؟
آ جاؤ۔ اوہ کھوہ توں لے کے آئے سی جدوں ددھ ڈلھ ਗਿਆ ਸੀ۔
ٹریکٹر تے، اوہنوں ٹریکٹر تے رکھیا سیگا۔
نہیں، ایتھے کار چ لے کے آئے سی۔
کار چ؟
ہاں۔
کار چ ساڈی دی رات کن وجا سیگا۔
اوہ تاں ٹریکٹر تے سی وجا۔
آہ اوہدے وچ ساگی اوہدا، اوہ بہت سیگی تتی۔
ہاں۔
آ کی سیگا مما؟
آپدی ماں نوں مناؤندا جاندا وی میرے نال ای بیٹھوگی اندر، تسیں اندر جانا؟ اسیں کہیا نہیں، اسیں کار چ بہنے آں۔ تے اکھے نہیں جی، تسیں اندر چلیو میرے نال۔ تے لے وی اجیت سنگھ نوں چھڈتا سی سکول، تے سکول چھڈن توں بعد چوں اوہنوں ہون لگی آ چھٹی، تے آپاں آ گئے اوہنوں لین۔ تے کیونکہ اج اڑی سیگی وی لے کے وی تسیں جایو تے چھڈ کے وی تسیں جاؤ۔ تے فیر دیکھدے آں اجیت سنگھ دا چاء۔ کی لگا تیرے سکولے؟ جھنڈے لگے آ؟ ہاں، چلیے فیر۔ تیری اج فیر اوہ تاں سپائیڈرمین آ۔ توں ہن بس چ نہیں آؤنا سی اج آپدے انکل نال؟
ہاں۔
او۔
ہتھ نال اوہدا ਔਰ ਉਹਦੇ ਪੈਰ ਪਾਪਾ।
ਆਹੋ ਓਏ।
ਉਹ ਤੇ ਨੰਬਰ ਸਹੀ ਹੋਣਾ ਵਾ।
ਉਹ ਤਾਂ ਭੱਜਣ ਲੱਗਾ ਲੱਗਦਾ ਮੈਨੂੰ। ਦੀਦੀ ਕਿੱਥੇ ਆ, ਕਲਾਸ 'ਚ?
ਹਾਂ।
ਦੀਦੀ ਰੋਊਗੀ ਨਹੀਂ ਵੀ ਅਜੀਤ ਨੂੰ ਲੈ ਕੇ ਪਾਪਾ ਦੀਦੀ ਨੂੰ ਲੈ ਕੇ ਨਹੀਂ ਗਏ? ਹੈਂ?
ਇਹ ਆਪੇ ਆ ਜੂਗੀ।
ਆਪੇ ਤੇ ਤੇਤੋਂ ਨਹੀਂ ਆ ਹੁੰਦਾ ਆਪੇ ਯਾਰ। ਦੀਦੀ ਆਪੇ ਹੀ ਆ ਜੂਗੀ। ਉਹਦੇ ਅੰਕਲ ਨੂੰ ਮਿਲ ਲਈਏ ਤੇਰੇ ਨੂੰ। ਹੌਲੀ ਰੱਖ ਸਾਲਿਆ ਬਾਜ, ਸਕੂਲ ਆ ਤੇਰਾ। ਓਏ, ਬਾਜ ਹੌਲੀ ਕਰ, ਸਕੂਲ ਆ ਪੁੱਤ।
ਸੰਡੇ ਪਾਪਾ।
ਹੈਂ? ਆਹੋ ਓਏ, ਇਹ ਝੰਡੇ ਆ।
ਇੰਨੇ ਸਾਰੇ, ਇੰਨੇ ਜ਼ਿਆਦੇ ਪਾਪਾ।
ਆਹੋ ਯਾਰ, ਝੰਡੇ ਹੀ ਬੜੇ ਲਾਏ ਤੇਰੇ ਸਕੂਲ ਵਾਲਿਆਂ ਨੇ, ਹੈਂ? ਮੰਮਾ ਕਿੱਥੇ ਗਈ ਤੇਰੀ ਯਾਰ? ਆਈ ਤਾਂ ਸੀ ਤੈਨੂੰ ਛੱਡਣ, ਹੁਣ ਕਿੱਥੇ ਚਲ ਗਈ?
ਉਹ ਘਰ ਚਲੀ।
ਘਰ ਨੂੰ ਚਲ ਗਈ? ਹਾਂ, ਘਰ ਨੂੰ ਥੋੜੀ ਗਈ ਆ, ਉਹ ਇੱਥੇ ਹੀ ਆ। ਦੇਖ ਤਾਂ ਕਿੱਥੇ ਆ। ਐ ਨਹੀਂ। ਅੱਛਾ। ਕੀ ਹੋਇਆ?
ਆਪਾਂ ਕਿੱਥੇ ਚੱਲੇ ਆ?
ਹਾਂ, ਤੈਨੂੰ ਪਤਾ ਲੱਗ ਗਿਆ ਨਾ ਵੀ ਗੱਡੀ ਇੱਧਰ ਨੂੰ ਮੋੜੀ ਆ ਤੇ ਗੱਲ ਕੋਈ ਹੋਰ ਆ।
ਕਿੱਥੇ ਚੱਲੇ ਆ ਆਪਾਂ?
ਆਪਾਂ ਸ਼ਹਿਰ ਚੱਲੇ ਆ ਯਾਰ। ਸ਼ਹਿਰ ਜਾਈਏ ਮਾੜਾ ਜਿਹਾ? ਕਿਉਂ, ਘਰੇ ਜਾਣਾ?
ਕੀ ਕਰਨ ਚੱਲੇ ਆਪਾਂ?
ਓਏ, ਆਪਾਂ ਨੂੰ ਮਾੜਾ ਜਿਹਾ ਕੰਮ ਆ ਯਾਰ, ਛੋਟਾ ਜਿਹਾ।
ਇੰਨਾ ਕੁ ਛੋਟਾ ਜਿਹਾ?
ਛੋਟਾ ਜਿਹਾ ਹੀ ਆ, ਹਾਂ, ਕਰ ਆਈਏ। ਆਪਾਂ ਦੋਨੀਂ ਪਿਓ ਪੁੱਤ ਭੱਜ ਕੇ ਜਾ ਕੇ ਕਰ ਆਉਂਦੇ, ਠੀਕ ਆ?
ਉਹ ਤਾਂ ਕਿੱਥੇ ਲੱਗਿਆ?
ਆਹੋ, ਨਹੀਂ ਤੈਨੂੰ ਪਤਾ ਲੱਗ ਗਿਆ ਸੀ ਵੀ ਆ ਹੋਰ ਪਾਸੇ ਮੋੜ ਲਈ ਗੱਡੀ। ਬੜਾ ਖਰਾਬ ਬੰਦਾ ਤੂੰ ਓਏ। ਚੱਲ ਆ ਜਾ, ਸ਼ਹਿਰ ਮਾੜਾ ਜਿਹਾ ਕੰਮ ਕਰਕੇ ਫੇਰ ਚੱਲਦੇ ਘਰ ਨੂੰ, ਠੀਕ ਆ? ਹਾਂ। ਆਹ ਕੰਮ ਕਰਕੇ ਆਪਾਂ ਮਿੰਟੋ ਮਿੰਟ ਹੀ ਸ਼ਹਿਰ।
ਆਪਾਂ ਕੰਮ ਕਰ ਲਿਆ, ਉੱਥੇ ਕਰ ਲਿਆ ਕੰਮ।
ਕਰਕੇ ਆਪਾਂ ਫੇਰ ਮਿੰਟੋ ਮਿੰਟ ਹੀ ਘਰੇ, ਠੀਕ ਆ?
ਆਪਾਂ ਫੇਰ ਕੰਮ ਕਰ ਲਿਆ।
ਠੀਕ ਆ। ਲੈ ਵੀ ਅਜੀਤ ਸਿੰਘ ਨੂੰ ਲੱਗ ਗਈ ਆ ਭੁੱਖ। ਤੇ ਕੀ ਖਾਣਾ ਮੇਰੇ ਪੁੱਤ ਨੇ?
ਪੀਜ਼ਾ।
ਹੈਂ, ਪੀਜ਼ਾ ਖਾਣਾ? ਚਲੀਏ ਫੇਰ ਲੈਣ। ਚੱਲ, ਕਿੱਥੋਂ ਲੈਣਾ? ਚੱਲ ਫੇਰ ਡੋਮੀਨੋਜ਼ ਪੀਜ਼ਾ ਚੱਲੀਏ। ਨਜ਼ਾਰਾ ਆਜੂ ਖਾ ਕੇ ਆ ਤੇਰੀ। ਚਲੋ ਜੀ।
ਤੇ ਲੈ ਵੀ ਅਜੀਤ ਸਿੰਘ ਦਾ ਪੀਜ਼ਾ ਗਿਆ ਆ, ਚੱਕ ਦਿਓ ਫੱਟੇ। ਗਾਰਲਿਕ ਬ੍ਰੈਡ ਨੂੰ ਪੀਜ਼ਾ ਅਜੀਤ ਸਿੰਘ ਹੋਣੀ ਹੋਈ ਕਹਿੰਦੇ ਆ। ਹੈਂ, ਚੱਲੀਏ ਹੁਣ? ਨਜ਼ਾਰੇ ਵੱਜ ਗਏ? ਚਲੋ, ਕਹਿੰਦਾ ਬਹਿ ਕੇ ਖਾਣਾ ਇੱਥੇ ਹੀ। ਤੇ ਲੈ ਵੀ ਅਜੀਤ ਸਿੰਘ ਹੁਣਾਂ ਨੂੰ ਛੱਡ ਕੇ ਘਰੇ ਤੇ ਆਪਾਂ ਆ ਗਏ ਸੀਗੇ ਖੇਤ। ਤੇ ਆ ਜਾਓ, ਅਸੀਂ ਗੱਲਾਂ ਕਰਦੇ ਸੀ ਜਿਉਣੇ ਮੋੜ ਦੀਆਂ, ਤੇ ਕਿਉਂਕਿ ਸਾਨੂੰ ਨਹਿਰ ਦੇਖ ਕੇ ਚੇਤਾ ਆ ਗਿਆ ਜਿਉਣੇ ਮੋੜ ਦਾ। ਅੱਗੇ ਪੁਰਾਣੀਆਂ ਫਿਲਮਾਂ 'ਚ ਨਹੀਂ ਉਹੀ ਘੋੜੇ ਪੁਲਿਸ ਵਾਲਿਆਂ ਕੋਲ ਹੁੰਦੇ ਸੀ, ਉਹੀ ਘੋੜੇ ਡਾਕੂਆਂ ਕੋਲ ਹੁੰਦੇ ਸੀ, ਹਨਾ? ਦੇਖਿਆ, ਇਹ ਗੱਲ ਮੈਂ ਬਹੁਤ ਵਾਰੀ ਨੋਟ ਕੀਤੀ। ਤੇ ਆਹ ਨਹਿਰ ਜਿੱਦਾਂ ਉਹ ਕਦੇ ਪੁਰਾਣੀਆਂ ਫਿਲਮਾਂ ਦਾ ਸੀਨ ਹੁੰਦਾ ਨਾ ਵੀ ਆਪਣੇ ਇੱਧਰ ਦੀ ਜਾਂਦੇ ਪੁਲਿਸ ਦੇ ਘੋੜੇ ਤੇ ਉੱਧਰ ਦੀ ਆਉਂਦੇ ਡਾਕੂਆਂ ਦੇ ਘੋੜੇ, ਹਨਾ? ਪਾਣੀ ਰੋਕਿਆ ਲੱਗਦਾ ਯਾਰ ਜਿਹੜਾ ਇੰਨਾ, ਅੱਗੇ ਤਾਂ ਬਹੁਤ ਤੇਜ਼ ਚੱਲਦਾ ਹੁੰਦਾ ਪਾਣੀ। ਚਲੋ। ਤੇ ਲਓ ਜੀ, ਅਜੀਤ ਸਿੰਘ ਹੁਣੀ ਆ ਗਏ ਆ ਖੂਹ ਤੇ, ਤੇ ਰੈਸਟ ਰੁਸਟ ਲਈ ਅਸੀਂ ਕਰ ਚਾਰਜ ਗਏ ਅਸੀਂ ਹੋ। ਤੇ ਅਜੀਤ ਸਿੰਘ ਜੀ, ਕੀ ਬਣ ਰਿਹਾ?
ਕੀ ਬਣਾਇਆ?
ਨਹੀਂ ਨਹੀਂ, ਬਣਾਇਆ ਕੀ ਆ? ਲੂਣ ਮਿਰਚ ਤਾਂ ਪਾਤਾ। ਕੀ ਬਣਾਇਆ ਇਹ? ਨਹੀਂ ਨਹੀਂ, ਸਬਜ਼ੀ ਬਣਾਈ ਆ, ਚਿਕਨ ਬਣਾਇਆ, ਕੀ ਬਣਾਇਆ ਹੈ ਓਏ? ਨਹੀਂ ਨਹੀਂ, ਕੀ ਬਣਾਇਆ ਪੁੱਤ ਇਹ?
ਚਿਕਨ।
ਚਿਕਨ ਬਣਾਇਆ? ਓ ਤੇਰਾ ਭਲਾ ਹੋ ਜਾਏ। ਇਹ ਕੀ ਆ? ਲੂਣ ਪਾ ਦੇ ਭੋਰਾ ਕੁ, ਥੋੜ੍ਹਾ ਜਿਹਾ ਪਾਈਂ, ਜ਼ਿਆਦਾ ਨਾ ਕਰ ਦੀਂ ਲੂਣ, ਫੇਰ ਔਖਾ ਹੋ ਜੂ ਕੰਮ। ਚੱਲ ਇੰਨਾ ਕੁ ਲੂਣ ਬਹੁਤ ਆ।
ਮਿਰਚ ਵੀ ਪਾ ਦੇ ਥੋੜ੍ਹੀ।
ਮਿਰਚ, ਮਿਰਚ ਆ ਥੱਲੇ ਤੇਰੇ ਸਾਰੇ ਮਿਰਚ ਹੀ ਖਿੱਲਰੀ ਪਈ, ਜਿੱਥੋਂ ਮਰਜ਼ੀ ਪਾ ਦੇ। ਚਲੋ ਜੀ, ਮਿਰਚ ਵੀ ਪੈ ਗਈ। ਤਿਆਰ ਆ ਚਿਕਨ ਜੀ ਹੁਣ?
ਧਨੀਆ ਪਾਇਆ, ਧਨੀਆ?
ਧਨੀਆ ਨਹੀਂ ਨਾ ਪਾਇਆ। ਪਾਤਾ? ਚਲੋ ਚਲੋ, ਵਧੀਆ ਗੱਲ ਆ। ਚਲੋ, ਇਹ ਵੀ ਗੱਲ ਠੀਕ ਆ। ਕਰੋ ਕਰੋ, ਨਜ਼ਾਰੇ ਲਓ ਮਿੱਟੀ ਵਿੱਚ ਜਿੰਨੇ ਲੈ ਹੁੰਦੇ ਆ। ਪਰ ਓਦਾਂ ਮਿੱਟੀ ਤਾਂ ਜਵਾਕਾਂ ਲਈ ਵਧੀਆ ਆ, ਦਵਾਈ ਵਾਂਗੂ ਲੱਗਦੀ ਆ। ਸਾਰੇ ਖਾਵਾਂਗੇ, ਪਾਪਾ ਕੀ, ਸਾਰੇ ਖਾਵਾਂਗੇ ਆਪਾਂ। ਹੈਂ? ਹੁਣੀ ਖਾਈਏ? ਉਹ ਨਹੀਂ ਓ ਭਰਾਵਾ, ਹੁਣੀ ਨਹੀਂ ਖਾ ਹੋਣਾ।
ਚਾਹ ਪੀਂਦਾ।
ਹੁਣ ਤਾਂ ਚਾਹ ਪੀਨੇ ਯਾਰ, ਇੰਨੀ ਛੇਤੀ ਥੋੜ੍ਹੀ ਖਾ ਹੋਣਾ। ਨਾਲੇ ਤੇ ਸੀਰਾ ਹੀ ਜ਼ਿਆਦਾ ਬਣਾਇਆ ਸਾਲਿਆ। ਆਏ ਓ ਰੱਬਾ। ਉਹ ਮੇਰੇ ਪੁੱਤ ਨੇ ਬਣਾਇਆ ਯਾਰ, ਇਹ ਵੀ ਖਾ ਲਾਂਗੇ ਯਾਰ। ਉਹ ਪੀਸ ਬੜੇ ਆ ਵਿੱਚ ਬਈ। ਵਧੀਆ ਬਣਿਆ ਲੱਗਦਾ ਚਿਕਨ।
ਹੈਂ? ਕਮੀ ਕੱਢ ਲਓ ਕੋਈ ਜੇ ਹੈਗੀ ਆ, ਕੋਈ ਚੱਕਰ ਨਹੀਂ, ਆਪਣੇ ਕੋਲ ਟਾਈਮ ਹੀ ਟਾਈਮ ਆ। ਉਹ ਤੇਰਾ ਭਲਾ ਹੋ ਜਾਏ।
ਚੱਲ ਕੋਈ ਨੀ।